ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭੈਣੋ ਪਟਿਆਲਾ ਸਲਵਾਰ ਦੀ ਕਟਿੰਗ ਕਰਦੇ ਹਾਂ ਜੀ। ਇਹ 4 ਮੀਟਰ ਕੱਪੜਾ ਗਾ, ਠੀਕ ਆ ਜੀ। ਆਪਾਂ ਨੂੰ 3.5 ਮੀਟਰ ਕੱਪੜਾ ਚਾਹੀਦਾ ਜਿਹੜੀ ਆਪਾਂ ਇਹਦੀ ਕਟਿੰਗ ਕਰਦੇ ਹਾਂ ਜੀ। ਇਹ ਸਲਵਾਰ ਦੀ ਮੈਂ ਤੁਹਾਨੂੰ ਲੈਂਥ ਦੱਸ ਦਿੰਨੀ ਹਾਂ ਜੀ। ਇਹਦੀ ਸਲਵਾਰ ਦੀ ਲੈਂਥ ਹੈਗੀ ਆ 37 ਇੰਚ ਤਿਆਰ, 6.5 ਇੰਚ ਹੈਗੀ ਇਹਦੀ ਮੂਹਰੀ, 26 ਇੰਚ ਹੈਗੀ ਇਹਦੀ ਬੈਲਟ, ਠੀਕ ਹੈ ਜੀ। ਇਹਦੀ ਆਪਾਂ ਤੁਹਾਨੂੰ ਹੁਣ ਪੂਰੀ ਕਟਿੰਗ ਦੱਸਦੇ ਹਾਂ, ਇਹਦੀ ਆਪਾਂ ਤੋਂ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਇਹ ਦੇਖੋ ਭੈਣਾਂ, ਕਈ ਭੈਣਾਂ ਨੂੰ ਸਮਝ ਨਹੀਂ ਆ ਰਹੀ ਵੀ ਹਨਾ ਪੌਂਚਾ ਕਿੰਨਾ ਰੱਖਣਾ, ਗੋਡਾ ਕਿੰਨਾ ਰੱਖਣਾ। ਜਦੋਂ ਤੁਸੀਂ ਇਸ ਤਰ੍ਹਾਂ ਕਟਿੰਗ ਕਰਨ ਲੱਗਦੇ ਹੋ, ਜਿੰਨੀ ਤੁਹਾਡੀ ਸਲਵਾਰ ਦੀ ਲੈਂਥ ਆ, ਤੁਸੀਂ ਉੱਪਰ ਐਂਚੀ ਟੇਪ 5 ਇੰਚ ਇਸ ਤਰ੍ਹਾਂ ਛੱਡ ਕੇ ਤੁਸੀਂ ਨੀਚੇ ਜਿੰਨੀ ਤੁਹਾਡੀ ਲੈਂਥ ਆ 36 ਇੰਚ, 37 ਇੰਚ, 38 ਇੰਚ, ਤੁਸੀਂ ਉਹਦੇ ਤੋਂ 1 ਇੰਚ ਵੱਧ ਰੱਖਣਾ, ਠੀਕ ਹੈ ਜੀ। ਹੁਣ ਦੇਖੋ, ਇਹ ਸਲਵਾਰ ਦੀ ਲੈਂਥ ਹੈਗੀ ਸੀ 37 ਇੰਚ, ਮੈਂ 38, 5 ਇੰਚ ਉੱਪਰ ਛੱਡ ਕੇ ਮੈਂ 38 ਇੰਚ ਤੇ ਨਿਸ਼ਾਨੀ ਲਗਾਈ ਆ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਨਿਸ਼ਾਨੀ ਲਗਾ ਲੈਣੀ ਆ। ਇਹ ਦੇਖੋ, ਮੈਂ ਜਿਹੜੀ ਇਹਦੀ ਬੈਲਟ ਕਟਿੰਗ ਕਰੀ ਆ, 7 ਇੰਚ ਚੌੜਾਈ ਲੈ ਕੇ ਮੈਂ ਇਹ ਸਿੱਧਾ ਕੱਪੜਾ ਲਾਤਾ, ਠੀਕ ਹੈ ਜੀ। ਕੰਨੀ ਵਾਲੀ ਸਾਈਡ ਮੇਰੇ ਕੰਨੀ ਸੀ, ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ ਆ, ਠੀਕ ਹੈ ਜੀ। ਇਹ ਆਪਣਾ ਕੱਪੜਾ ਦੀ ਚੌੜਾਈ ਹੈਗੀ ਹੈ ਜੀ 14 ਇੰਚ, ਠੀਕ ਹੈ ਜੀ। ਇਹਦੇ ਆਪਾਂ 13 ਇੰਚ ਹੀ ਰੱਖਾਂਗੇ, 1 ਇੰਚ ਆਪਾਂ ਇਹਦੇ ਨਾਲੋਂ ਕੱਪੜਾ ਲਾ ਦਾਂਗੇ, ਠੀਕ ਹੈ ਜੀ। ਇਹ ਦੇਖੋ, ਜਿਹੜੀ ਬੈਲਟ ਹੈ ਇਹ ਆਪਾਂ 26 ਇੰਚ ਕਟਾਈ ਕਰਨੀ ਹੈ ਬੈਲਟ ਦੀ। ਇਹ ਦੇਖੋ ਜੀ, ਆਪਣੀ ਬੈਲਟ ਤੇ ਪੌਂਚਿਆਂ ਦੀ ਆਪਣੀ ਹੋ ਗਈ ਕਟਿੰਗ। ਹੁਣ ਦੇਖੋ ਜੀ, ਇਹ ਮਗਰ ਇੰਨਾ ਕੱਪੜਾ ਆਪਣਾ ਬਚ ਗਿਆ। ਇਹਨੂੰ ਆਪਾਂ ਦੋ ਤਹਿਆਂ ਦੇ ਵਿੱਚ ਇਸ ਤਰ੍ਹਾਂ ਫੋਲਡ ਕਰ ਲੈਣਾ ਕੱਪੜੇ ਨੂੰ। ਆ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਇਹ ਦੇਖੋ ਜੀ, ਹੁਣ ਆਪਾਂ ਨੇ ਚਾਰ ਤਹਿਆਂ ਦੇ ਵਿੱਚ ਕੱਪੜਾ ਫੋਲਡ ਕਰ ਲਿਆ। ਪਹਿਲਾਂ ਆਪਾਂ ਦੋ ਦੇ ਵਿੱਚ ਕਰਿਆ ਸੀਗਾ ਕੰਨੀ ਨਾਲ ਕੰਨੀ ਜੋੜ ਕੇ। ਹੁਣ ਆਪਾਂ ਚਾਰੇ ਕੰਨੀਆਂ ਮੈਂ ਆਪਣੇ ਵਾਲੀ ਸਾਈਡ ਤੇ ਰੱਖ ਲਈਆਂ, ਠੀਕ ਹੈ ਜੀ। ਇਸ ਤਰ੍ਹਾਂ ਜੋ ਵੀ ਕਾਟ ਵਾਧ ਆ, ਤੁਸੀਂ ਇਹਦੀ ਕਟਿੰਗ ਕਰ ਸਕਦੇ ਹੋ। ਇਹ ਦੇਖੋ ਜੀ, ਆਪਾਂ ਨੇ ਪਹਿਲਾਂ 33 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ ਜੀ। 11.5 ਇੰਚ ਆਪਾਂ ਰੱਖਾਂਗੇ ਇਹਦੀ ਝੋਲੀ। 3 ਇੰਚ ਤੁਸੀਂ ਐਕਸਟਰਾ ਕਟਿੰਗ ਕਰ ਲੈਣਾ, ਵੱਧ ਕਟਿੰਗ ਕਰ ਲੈਣਾ। ਇਹ ਦੇਖੋ ਜੀ, ਮੈਂ 46 ਇੰਚ ਦੀ ਕਟਿੰਗ ਕਰ ਰਹੀ ਹਾਂ। ਸਿੱਧਾ ਕੱਪੜਾ ਆਪਾਂ ਨੇ ਇਹ 46 ਇੰਚ ਲਾ ਲਿਆ ਜੀ, ਵਿੱਚੋਂ ਆਪਣੀ ਇਹਦੇ ਝੋਲੀ ਨਿਕਲੂਗੀ। ਚਾਰ ਤਹਿਆਂ ਦੇ ਵਿੱਚ ਕੱਪੜਾ ਫੋਲਡ ਹੈ ਜੀ ਇਹ, ਠੀਕ ਹੈ ਜੀ। ਇਹ ਪੂਰੀ ਆਪਾਂ ਭਾਰੀ ਸਲਵਾਰ ਬਣਾਵਾਂਗੇ, ਪਟਿਆਲਾ ਸਲਵਾਰ, ਠੀਕ ਹੈ ਜੀ। ਇਹ ਦੇਖੋ ਜੀ, ਹੁਣ ਦੇਖੋ ਤੁਸੀਂ 33 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ। 2.5 ਇੰਚ ਇੱਥੋਂ ਤੁਸੀਂ ਰੱਖ ਲੈਣਾ। ਹੁਣ ਦੇਖੋ ਜੀ, ਤੁਸੀਂ ਇਹ 46 ਇੰਚ ਦਾ ਅੱਧ ਕਰ ਲੈਣਾ, ਦੇਖੋ ਜੀ, ਬੰਦ ਵਾਲੀ ਸਾਈਡ ਤੋਂ। ਇਹ ਦੇਖੋ ਜੀ, ਬਿਲਕੁਲ ਸੌਖਾ ਤਰੀਕਾ ਜੀ, ਇਹ ਆਪਾਂ ਘੱਟ ਜਗ੍ਹਾ ਦੇ ਵਿੱਚ ਵੀ ਕਟਿੰਗ ਕਰ ਸਕਦੇ ਹਾਂ। ਇਹ ਦੇਖੋ, ਫਿਰ ਤੁਸੀਂ ਜਿੱਥੇ 2.5 ਇੰਚ ਦਾ ਨਿਸ਼ਾਨ ਲਾਇਆ, ਇੰਚੀ ਟੇਪ ਰੱਖ ਕੇ ਇਹਦੇ ਨਾਲ ਤੁਸੀਂ ਇਸ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਆ। ਨਿਸ਼ਾਨੀ ਲਗਾਉਣ ਤੋਂ ਬਾਅਦ ਤੁਸੀਂ ਸਿਰਫ ਉੱਪਰਲੇ ਦੋ ਪੀਸ ਚੱਕਣੇ ਆ। ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਦੇਖੋ ਤੁਸੀਂ ਸਿਰਫ ਦੋ ਪੀਸ ਚੱਕ ਕੇ ਦੋ ਪੀਸਾਂ ਦੀ ਇਸ ਤਰ੍ਹਾਂ ਕਟਿੰਗ ਕਰਨੀ ਆ, ਠੀਕ ਹੈ ਜੀ। ਇਹ ਦੇਖੋ ਜੀ, ਇੱਕ ਆਪਣਾ ਇਹ ਕੁੰਦਾ ਕਟਿੰਗ ਹੋ ਗਿਆ।
ਝੋਲੀ ਦੀ ਆਪਾਂ ਤੁਹਾਨੂੰ ਇਕੱਠੀ ਕਾਟ ਪਾ ਕੇ ਦਿਖਾਵਾਂਗੇ ਜੀ। ਇਹ ਦੇਖੋ ਜੀ, ਇਹਨੂੰ ਤੁਸੀਂ ਖੋਲ ਲੈਣਾ ਇਸ ਤਰ੍ਹਾਂ। ਪਹਿਲਾਂ ਆਪਾਂ ਇਧਰੋਂ ਉਧਰ ਨੂੰ ਨਿਸ਼ਾਨੀ ਲਗਾਈ ਸੀ, ਹੁਣ ਆਪਾਂ ਉਧਰ ਇੰਚ ਟੇਪ ਰੱਖ ਕੇ ਇੱਧਰ ਨੂੰ ਲਗਾਵਾਂਗੇ 2.5 ਇੰਚ ਤੇ ਨਿਸ਼ਾਨ। ਦੇਖੋ, ਇਹ ਦੇਖੋ ਜੀ, ਆਪਣੇ ਇਹ ਕੁੰਦਿਆਂ ਦੀ ਕਟਿੰਗ ਹੋ ਗਈ ਆ। ਬਹੁਤ ਹੀ ਸੌਖਾ ਤਰੀਕਾ ਭੈਣੋ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ ਜੀ। ਇਹ ਦੇਖੋ ਜੀ, ਹੁਣ ਆਪਾਂ ਝੋਲੀਆਂ ਦੋਨੇ ਇਸ ਤਰ੍ਹਾਂ ਕਰਕੇ ਰੱਖ ਲਾਂਗੇ, ਠੀਕ ਹੈ ਜੀ। ਹੁਣ ਤੁਸੀਂ ਜਿੰਨੀ ਝੋਲੀ ਰੱਖਣੀ ਚਾਹੋ ਤੁਸੀਂ ਉਨੀ ਰੱਖ ਸਕਦੇ। ਮੈਂ ਇਹਦੀ ਝੋਲੀ 11.5 ਇੰਚ ਰੱਖੂੰਗੀ, ਠੀਕ ਹੈ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਜਿਹੜਾ ਵੇਸਟਿੰਗ ਕੱਪੜੇ ਦੀ ਕਟਿੰਗ ਕਰ ਸਕਦੇ ਹੋ। ਹੁਣ ਦੇਖੋ ਜੀ, ਦੂਜੀ ਗੱਲ, ਕਈ ਭੈਣਾਂ ਕਹਿੰਦੇ ਨੇ ਵੀ ਇੰਨੀ ਸਲਵਾਰ ਇਹ ਹੈਵੀ ਆ ਵੀ ਪਿੱਛੋਂ ਲਟਕਣ ਲੱਗ ਜਾਂਦੀ ਹੈ। ਜਿਹੜੀ ਆਪਾਂ ਟੇਢੀ ਸੀਨ ਮਾਰਦੇ ਆ ਉੱਥੋਂ ਹੀ ਲਟਕਦੀ ਆ, ਠੀਕ ਹੈ ਜੀ, ਜਿਹੜੀ ਆਪਾਂ ਹੈਵੀ ਸਲਵਾਰ ਸਟਿਚ ਕਰਦੇ ਹਾਂ। ਹੁਣ ਤੁਸੀਂ ਇਹਦਾ ਕੀ ਕਰਨਾ, ਤੁਸੀਂ ਇਸ ਤਰ੍ਹਾਂ ਕਰਕੇ ਇਹ ਕੱਪੜਾ ਵਿਛਾ ਲੈਣਾ ਟੇਬਲ ਦੇ ਉੱਪਰ। ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਸ ਤਰ੍ਹਾਂ ਰੱਖ ਕੇ ਤੁਸੀਂ ਇਹਦੀ ਸ਼ੇਪ ਦੇਣੀ ਆ, ਜਿਹੜੀ ਆਪਾਂ ਪਲਾਜੋ ਨਾਲ ਫੱਟੀ ਨਾਲ ਸ਼ੇਪ ਦਿੰਨੇ ਆ, ਸ਼ੇਪਰ ਫੱਟੀ ਨਾਲ ਇਸ ਤਰ੍ਹਾਂ ਕਰਕੇ ਤੁਸੀਂ ਇਹਦੀ ਕਾਟ ਪਾਉਣੀ ਆ। ਤੁਸੀਂ ਇਸ ਤੋਂ ਜ਼ਿਆਦਾ ਵੀ ਪਾ ਸਕਦੇ ਹੋ ਜੇ ਭੈਣਾਂ ਮਤਲਬ ਜ਼ਿਆਦਾ ਹਲਕੀ ਪਾਉਣ ਸਲਵਾਰ। ਇੱਥੋਂ ਤੁਸੀਂ ਇਹ ਇਸ ਤਰ੍ਹਾਂ ਇਹਦੀ ਕਾਟ ਪਾਉਣੀ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ। ਕਈ ਭੈਣਾਂ ਵੀ ਬਹੁਤ ਟਾਈਟ ਸਲਵਾਰ ਪਾਉਂਦੀਆਂ ਨੇ, ਵਲ ਉਹਨਾਂ ਨੂੰ ਜ਼ਿਆਦਾ ਮਤਲਬ ਚਾਹੀਦੇ ਨੇ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਕਰਕੇ ਇਹਦੀ ਵਿੱਚੋਂ ਇੱਥੋਂ ਕੱਪੜਾ ਕੱਢ ਸਕਦੇ ਹੋ। ਇਹ ਸਕੇਲ ਪੱਟੀ ਨਾਲ ਬਹੁਤ ਵਧੀਆ ਕਾਟ ਪੈਂਦੀ ਹੈ। ਹੁਣ ਦੇਖੋ ਜੀ, ਆਪਾਂ ਇਹਦੇ ਪੌਂਚਿਆਂ ਦੀ ਕਾਟ ਪਾਵਾਂਗੇ। ਇਹ ਦੇਖੋ ਜੀ, ਆਪਾਂ ਦੂਹਰੇ ਕਰ ਲੈਣੇ ਇਹ ਦੋਨੇ ਪੌਂਚੇ ਹੈਗੇ। ਇਸ ਤਰ੍ਹਾਂ ਰੱਖ ਕੇ ਤੁਸੀਂ ਜਿੱਥੇ ਤੱਕ ਆਪਣਾ ਪੌਂਚਾ ਉੱਥੇ ਤੱਕ ਆਪਾਂ 1.5 ਇੰਚ ਦੀ ਕਾਟ ਪਾਵਾਂਗੇ ਜੀ। ਇਹ ਦੇਖੋ, ਇਹ ਇੰਨੀ ਇੰਨੀ ਸਲਵਾਰ ਆਪਣੀ ਫਿਰ ਨੀਚੇ ਨਹੀਂ ਗਿਰੂਗੀ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਕਿੱਦਾਂ ਦੀ ਲੱਗੀ ਸਲਵਾਰ ਤੁਹਾਨੂੰ? ਧੰਨਵਾਦ।